ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਅੱਜ ਤਰੀਕ ਹੋ ਗਈ ਦੋ ਤੇ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਹੈਗਾ ਬਾਈ ਐਤਵਾਰ ਦਾ। ਤੇ ਬਾਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਪਾਂ ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਆ। ਤੇ ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਨੇ ਤਿੰਨ ਮੰਜ਼ਲੀ ਕੋਠੀ ਦਾ ਫਾਈਨਲ ਫਿਟਿੰਗ ਦਾ ਕੰਮ ਸ਼ੁਰੂ ਪਰਸੋਂ ਕਰਿਆ ਤਾ, ਤੇ ਕੱਲ੍ਹ ਆਪਾਂ ਨੇ ਸ਼ੀਟਾਂ ਔਰ ਵਾਸ਼ ਬੇਸਿਨ ਲਾ ਕੇ ਗਏ ਤੇ ਤੇ ਤਿੰਨ ਫਲੋਰਾਂ ਦੀਆਂ ਬਾਈ ਆਪਾਂ ਨੇ ਸ਼ੀਟਾਂ ਤੇ ਵਾਸ਼ ਬੇਸਿਨ ਫਿੱਟ ਕਰੇ। ਤੇ ਰਾਤ ਵੀ ਸਾਨੂੰ ਹਨੇਰਾ ਹੋ ਗਿਆ ਤਾਂ ਰਾਤ ਅੱਠ ਵਜੇ ਤੱਕ ਕੰਮ ਚੱਲਦਾ ਰਿਹਾ ਆਪਣਾ। ਵੈਸੇ ਛੇ ਵਜੇ ਤੱਕ ਕੰਮ ਕਰਦੇ ਹੁੰਦੇ ਆ, ਕਿਉਂਕਿ ਦਿਨ ਹੁਣ ਛੋਟੇ ਹੋ ਗਏ, ਇਸ ਕਰਕੇ ਬਈ ਆਪਾਂ ਨੇ ਜ਼ੋਰ ਜ਼ੋਰ ਝੱਟ ਝੁੱਟ ਜਿਹੀ ਮਾਰ ਕੇ ਨਿਬੇੜ ਦਿੱਤਾ ਕੰਮ ਸ਼ੀਟਾਂ ਦਾ। ਤੇ ਚੌਥੀ ਮੰਜ਼ਿਲ 'ਤੇ ਬਈ ਇੱਕ ਬਾਥਰੂਮ ਹੈ ਤੇ ਇੱਕ ਵਾਸ਼ ਆਪਣੇ ਕਿਚਨ ਬਣੀ ਹੈ, ਇੱਕ ਸਿੰਗਲ ਕਮਰਾ ਬਣਿਆ, ਉਹਦੇ ਵਿੱਚ ਅਸ ਫਿਟਿੰਗ ਰਹਿੰਦੀ ਹੈ ਕਰਨੇ ਵਾਸਤੇ। ਤੇ ਉਹਦੀ ਅੱਜ ਆਪਾਂ ਟੂਟੀਆਂ ਲਾਉਂਗੇ ਤੇ ਕਿਚਨ ਦੀਆਂ ਟੂਟੀਆਂ ਲਾਉਂਗੇ। ਸ਼ੀਟ ਔਰ ਵਾਸ਼ ਬੇਸਿਨ ਆਪਾਂ ਲਾ ਕੇ ਦੇ ਬਾਈ। ਤੇ ਬਈ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਿਹੜੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, MANI PLUMBER DA SAFARNAMA। ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਬਈ ਆਪਣਾ ਚੈਨਲ ਹੈ, ਆਪਣਾ ਖਾਤਾ ਮਨੀ ਸਿਆਣ ਬਾਈ ਹੈ, ਉੱਤੇ ਆਪਣਾ ਫੋਲੋ ਕਰ ਲਿਓ। ਤੇ ਬਈ ਆ ਜਾਓ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕੱਲ੍ਹ ਆਪਾਂ ਸ਼ੀਟਾਂ ਲਾ ਕੇ ਗਏ ਤੇ ਇਸ ਟਾਈਮ ਆਪਾਂ ਤੀਸਰੀ ਮੰਜ਼ਿਲ 'ਤੇ ਖੜ੍ਹੇ ਹਾਂ। ਇਹਦੇ ਵਿੱਚ ਬਈ ਆਪਾਂ ਬਾਥਰੂਮ ਦੇ ਵਿੱਚ ਲਾ ਗਏ ਤੇ ਸ਼ੀਟਾਂ ਤੇ ਵਾਸ਼ ਬੇਸਿਨ ਲਾ ਗਏ ਤੇ ਟੂਟੀਆਂ ਦਾ ਆਪਾਂ ਪਰਸੋਂ ਹੀ ਕੰਮ ਕਰ ਗਏ ਤੇ ਤੇ ਬਈ ਉਹ ਤੁਹਾਨੂੰ ਦਿਖਾ ਦਿੰਦੇ ਹਾਂ ਅੱਜ। ਕੱਲ੍ਹ ਆਪਾਂ ਜਿਹੜੇ ਮੇਰੇ ਵੀਰ ਨੇ ਨਹੀਂ ਵੀਡੀਓ ਦੇਖੀ ਤਾਂ ਆਪਣੀ ਕੱਲ੍ਹ ਦੀ ਵੀਡੀਓ 'ਚ ਦੇਖ ਸਕਦੇ ਆ। ਏਰੀਆ ਬਾਈ ਹੈਗਾ ਆਪਾਂ ਖਰੜ ਦਾ ਏ ਤੇ ਐਲ ਆਈ ਸੀ ਮਾਰਕੀਟ ਵਿੱਚ ਆਪਾਂ ਕੋਠੀ ਦਾ ਕੰਮ ਫੜਿਆ ਹੋਇਆ ਇੱਥੇ, ਤੇ ਫਾਈਨਲ ਫਿਟਿੰਗ ਦਾ ਕੰਮ ਚੱਲੀ ਜਾਂਦਾ ਆਪਣਾ। ਆ ਜਾਓ ਬਾਈ ਫਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਮੋਟੇ ਮੋਟੇ ਜੀ ਇੱਕ ਵਾਰੀ ਦਿਖਾ ਦਿੰਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਕਿਆ ਕੁਛ ਕਰਕੇ ਗਏ ਇੱਥੇ। ਆਹ ਹੈ ਬਾਈ ਆਪਣਾ ਫਰੰਟ ਵਾਲਾ ਬਾਥਰੂਮ ਹੈ ਤੀਸਰੀ ਮੰਜ਼ਿਲ ਦਾ ਏ। ਇਹਦੇ 'ਚ ਸ਼ੀਟ ਲਾਈ ਤੀ, ਵਾਸ਼ ਬੇਸਿਨ ਕੋਰਨਰ ਵਾਲਾ ਲਾ ਗਏ ਤੇ ਤੇ ਟੂਟੀਆਂ ਪਰਸੋਂ ਹੀ ਲਾਏ ਗਏ ਤੇ ਤੇ ਇੱਕ ਬਾਹਰ ਹਾਲ ਵਿੱਚ ਲਾਇਆ ਤਾ ਵਾਸ਼ ਬੇਸਿਨ, ਇਹ ਲੈਗ ਵਾਲਾ ਲਾਇਆ ਬਾਈ ਇੱਧਰ। ਤੇ ਕਿਚਨ ਦੇ ਵਿੱਚ ਤਾਂ ਆਪਾਂ ਨੇ ਪਰਸੋਂ ਹੀ ਲਾ ਤੀਆਂ ਟੂਟੀਆਂ, ਟੂਟੀਆਂ ਦਾ ਕੰਮ ਨਿਬੜ ਗਿਆ ਤਾ ਬਾਈ ਆਪਣਾ। ਤੇ ਸ਼ੀਟਾਂ ਔਰ ਵਾਸ਼ ਬੇਸਿਨ ਕੱਲ੍ਹ ਲਾਏ ਆ। ਇੱਧਰ ਬਾਹਰ ਬਾਈ ਪਿੱਛੇ ਵਿਹੜੇ 'ਚ ਵੀ ਵਾਸ਼ ਬੇਸਿਨ ਦਾ ਪੁਆਇੰਟ ਰੱਖਿਆ ਤਾਂ ਆਪਾਂ ਨੇ ਉੱਥੇ ਫਿੱਟ ਕਰਤਾ ਵਾਸ਼ ਬੇਸਿਨ, ਕਿਉਂਕਿ ਅੰਦਰ ਜਗ੍ਹਾ ਹੈ, ਅੰਦਰ ਜਗ੍ਹਾ ਘੱਟ ਤੀ ਵਾਸ਼ ਆਪਣੇ ਬਾਥਰੂਮ ਦੇ ਵਿੱਚ, ਇਸ ਕਰਕੇ ਵਾਸ਼ ਬੇਸਿਨ ਬਾਹਰ ਲਵਾਇਆ ਵਿਹੜੇ ਵਿੱਚ। ਤਿੰਨ ਕੁ ਫੁੱਟ ਦਾ ਬਾਥਰੂਮ ਹੈ ਬਾਈ ਸਾਰਾ ਹੀ ਇਹ ਚੌੜਾਈ ਵਿੱਚ, ਤੇ ਇੱਥੇ ਆਪਣਾ ਸ਼ੀਟ ਵਾਸਤੇ ਜਗ੍ਹਾ ਬਣਦੀ ਤੀ ਪੂਰੀ ਪੂਰੀ, ਬਾ ਆਪਣਾ ਵਾਸ਼ ਬੇਸਿਨ ਵਾਸਤੇ ਜਗ੍ਹਾ ਹੈ ਨਹੀਂ ਤੀ ਇੱਥੇ। ਇੰਨੀ ਕੁ ਗੱਲਬਾਤ ਹੈ ਤੀਸਰੀ ਮੰਜ਼ਿਲ ਦੀ ਹੈ। ਤੇ ਬਾਈ ਉੱਪਰ ਚੱਲ ਕੇ ਦੇਖਦੇ ਹਾਂ ਆਪਾਂ, ਉੱਪਰ ਵੀ ਕਰਦੇ ਹਾਂ ਸ਼ੁਰੂ ਕੰਮ ਚੌਥੀ ਮੰਜ਼ਿਲ ਦਾ।
ਆਹ ਹੈ ਬਾਈ, ਇਹ ਇੱਧਰ ਏਰੀਆ ਸਾਰਾ ਖਾਲੀ ਹੈ ਤੇ ਪਿੱਛੇ ਇੱਕ ਛੋਟਾ ਬਾਥਰੂਮ ਬਣਿਆ, ਇਹਦੇ 'ਚ ਆਪਾਂ ਸ਼ੀਟ ਲਾ ਗਏ ਤੇ ਰਾਤ। ਟੂਟੀਆਂ ਇੱਥੇ ਹਜੇ ਲੱਗਣੇ ਰਹਿੰਦੀਆਂ, ਟੂਟੀਆਂ ਲਾਉਣੀਆਂ। ਤੇ ਬਾਈ ਸ਼ੀਟ ਲਾ ਗਏ ਤੇ ਆਪਾਂ ਇੱਥੇ ਆਹ ਤੇ ਵਾਸ਼ ਬੇਸਿਨ ਵੀ ਲਾ ਗਏ ਤੇ ਬਾਹਰ, ਜਿੱਦਾਂ ਥੱਲੇ ਬਾਥਰੂਮਾਂ 'ਚ ਲੱਗਿਆ ਵਾ ਸੇਮ ਇੱਦਾਂ ਹੀ ਉੱਪਰ ਵੀ ਹੈ। ਇਸੀ ਲਾਈਨ ਵਿੱਚ ਬਾਈ ਚਾਰ ਬਾਥਰੂਮ ਹੋ ਗਏ, ਗਰਾਊਂਡ ਦਾ, ਫਸਟ ਦਾ, ਸੈਕਿੰਡ ਦਾ ਅਤੇ ਥਰਡ ਦਾ। ਅਤੇ ਬਈ ਆਹ ਛੋਟ ਇੱਧਰ ਵੀ ਕਿਚਨ ਬਣੀ ਹੈ ਛੋਟੀ ਜਿਹੀ, ਖੁੱਲ੍ਹੀ ਡੁੱਲੀ ਹੈ। ਖੈਰ ਇੱਧਰ ਨੂੰ ਹੈਗੀ ਜਗ੍ਹਾ, ਛੋਟੀ ਵੀ ਨਹੀਂ ਹੈ ਇੰਨੀ, ਅਤੇ ਚਲੋ ਖੈਰ ਠੀਕ ਬਣੀ ਹੋਈ ਹੈ ਬਾਈ ਕਿਚਨ। ਅਤੇ ਖਿੜਕੀ ਦੇ ਨਾਲ ਆਪਣਾ ਸਿੰਕ ਹੈ ਦੋ ਫੁੱਟ ਦਾ, ਚੌਵੀ ਬਾਈ ਅਠਾਰਾਂ ਦਾ। ਇਹਦੀ ਵੀ ਆਪਾਂ ਸਾਫ਼ ਸਫਾਈ ਕਰਕੇ ਅੱਜ ਪਾਣੀ ਪੂਣੀ ਚਾਲੂ ਕਰਕੇ ਦੇਖਦੇ ਹਾਂ। ਟੂਟੀਆਂ ਪਈਆਂ ਆਪਣੇ ਕੋਲ, ਟੂਟੀਆਂ ਲਾਉਂਦੇ ਹਾਂ। ਅਤੇ ਜਾਲੀਆਂ ਬਾਈ ਆਪਾਂ ਨੇ ਪਹਿਲਾਂ ਹੀ ਲਾ ਗਏ ਤੇ ਕਰਦੇ ਹਾਂ ਬਾਈ ਫਿਰ ਕੰਮ ਇਹਦਾ ਵੀ, ਪਲੱਗ ਪਲੁੱਗ ਖੋਲ੍ਹ ਕੇ ਸਟਾਰਟ।
ਬਸ ਡਨ ਡਨ ਡਨ।
ਹਜ਼ਾਰ ਲੀਟਰ ਵਾਲੀ ਟੈਂਕੀ ਚੜ੍ਹਾ ਤੀ ਉੱਪਰ। ਚੌਥੀ ਮੰਜ਼ਿਲ ਹੈ ਜੀ ਆਹ,
ਚੌਥੀ ਮੰਜ਼ਿਲ।
ਚੌਥੀ ਮੰਜ਼ਿਲ 'ਤੇ ਆ ਗਈ।
ਟੈਂਕੀ ਟੁੱਟ ਗਈ।
ਆਹ ਟੈਂਕੀ ਟੁੱਟ ਗਈ, ਇਹਨੂੰ ਆਪਾਂ ਚੇਂਜ ਕਰੂੰਗੇ। ਕਿੰਨੇ ਕਨੈਕਸ਼ਨ ਆਈ ਇਹਨੂੰ? ਤਿੰਨ ਚਾਰ ਹੈਗੇ ਆ,
ਚਾਰ ਤੇ ਪੰਜ ਕਨੈਕਸ਼ਨ।
ਪੰਜ ਕਨੈਕਸ਼ਨ ਹੋ ਗਏ।
ਪੰਜ ਵੀ ਗਈ ਨੇ ਸਾਡੇ ਬੱਤੇ।
ਠੀਕ ਹੈ, ਤੈਂ ਕਹਿਣਾ ਕੁਛ? ਭੱਜ ਗਿਆ। ਚੱਲ ਚੱਲ ਮੋਟੋ ਚੱਲੀਏ ਫਿਰ। ਚੌਥੀ ਮੰਜ਼ਿਲ ਵਾਲੇ ਬਾਈ ਬਾਥਰੂਮ ਦਾ ਵੀ ਕੰਮ ਕੰਪਲੀਟ ਕਰਤੇ ਆਪਾਂ ਨੇ। ਆਹ ਗੀਜ਼ਰ ਦੇ ਪੁਆਇੰਟ ਹੋ ਗਏ ਤੇ ਬਾਈ ਸ਼ੀਟ ਦੇ ਵੀ ਪੁਆਇੰਟ ਆਪਾਂ ਨੇ ਕਨੈਕਸ਼ਨ ਜੋੜਤੇ। ਕਿਚਨ ਵਾਲਾ ਤੁਹਾਨੂੰ ਦਿਖਾ ਦਿੰਦੇ ਆ ਬਾਈ। ਕਿਚਨ ਦੀਆਂ ਵੀ ਲੱਗ ਗਈਆਂ ਟੂਟੀਆਂ ਤੇ ਗੀਜ਼ਰ ਦੇ ਹੋ ਗਏ ਪੁਆਇੰਟ ਤੇ ਸਿੰਕ ਵੇਸਟ ਲੱਗ ਗਈ ਬਾਈ। ਤੇ ਪਰਲੀ ਕੋਠੀ ਇੱਕ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਬਾਈ, ਉੱਥੇ ਆਪਾਂ ਟੈਂਕੀ ਚੜਾ ਕੇ ਆਏ ਹਾਂ ਹੁਣ ਸਾਹਮਣੇ। ਉਹ ਆਈ ਬਾਈ ਸਾਹਮਣੇ ਕੋਠੀ, ਚਾਰ ਮੰਜ਼ਲੀ ਆ ਵੀ। ਇਹਦੇ ਤੇ ਆਪਾਂ ਟੈਂਕੀ 'ਚ ਰੱਖ ਕੇ ਆਏ ਉੱਪਰ, ਉੱਥੇ ਚੇਂਜ ਕਰਨੀ ਹੈ ਜਿਹੜੀ ਤੁਹਾਨੂੰ ਦਿਖਾਈ ਹੈ।
ਤੇ ਰੱਸੀ ਨਾਲ ਚੜਾਈ ਬਾਈ ਉੱਪਰ, ਤਿੰਨ ਬੰਦੇ ਲੱਗੇ ਹੋਏ, ਟੈਂਕੀ ਭਾਰੀ ਤੀ, ਉੱਪਰ ਚੜਾ ਕੇ ਤੇ ਉਹਦੀ ਫਿਟਿੰਗ ਕਰੂੰਗੇ। ਫਿਲਹਾਲ ਉੱਪਰ ਚੜਾਤੀ ਤੀ ਮੰਜ਼ਿਲ ਤੇ, ਚੌਥੀ ਤੇ। ਤੇ ਉੱਪਰ ਦਾ ਕੰਮ ਬਾਈ ਕੰਪਲੀਟ ਹੋ ਗਿਆ, ਬਸ ਚੈੱਕ ਕਰਨੇ ਦਾ ਕੰਮ ਰਹਿ ਗਿਆ ਆਪਣਾ। ਤੇ ਇੱਕ ਮੋਟਰ ਲਾਉਣੀ ਹੈ, ਮੋਟਰ ਲਾ ਕੇ ਨਵੀਂ ਮੋਟਰ ਫਿਟਿੰਗ ਕਰਨੀ ਹੈ ਤੇ ਬਾਈ ਫਿਰ ਚੈੱਕ ਟੈਸਟਿੰਗ ਦਾ ਕੰਮ ਰਹਿ ਜੂਗਾ ਕਰਨੇ ਨੂੰ। ਚੱਲ ਵੀ ਚੱਲ।
ਆਪੇ
ਹੈਂ, ਮੈਂ ਤਾਂ ਸਮਾਨ ਲਿਆ ਜੀ ਸਮਾਨ।
ਨਹੀਂ, ਇਹ ਤੋਂ ਉਹ ਹੀ ਚਾਹੀਦਾ ਨਾ।
ਮਿਲਿਆ ਨਹੀਂ?
ਆਹ ਤਾਂ ਦੋ ਵਾਰ ਲੈ ਆਂਦੇ।
ਅੱਛਾ ਜੀ, ਇੱਕ ਬੁਸ਼ ਲੱਗੂਗਾ ਜੀ ਮੋਟਰ ਨੂੰ। ਠੀਕ ਹੈ, ਚਲੋ ਮੈਂ ਲਾਉਂਦਾ ਜੀ ਇਹਨੂੰ। ਮੋਟਰ ਬਾਈ ਇੱਕ ਐਚ ਪੀ ਦੀ ਹੈ, ਕ੍ਰੋਂਪਟਨ ਕੰਪਨੀ ਦੀ ਮੋਟਰ ਹੈ। ਤੇ ਆਪਾਂ ਸਮਾਨ ਲਿਆਏ ਬਾਈ ਫਿਟਿੰਗ ਦਾ, ਤੇ ਇੱਥੇ ਆਪਾਂ ਮੋਟਰ ਫਿੱਟ ਕਰਨੀ ਹੈ ਤੇ ਟੈਂਕ ਦਾ ਪਾਣੀ ਵੀ ਨਾਲ ਚੱਕਣਾ ਹੈ। ਥੱਲੇ ਟੈਂਕ ਬਣਿਆ ਹੋਇਆ ਏ ਦੋ ਹਜ਼ਾਰ ਲੀਟਰ ਦਾ।
ਲਓ ਜੀ, ਅਸੀਂ ਹੁਣ ਭਾਈ ਸਾਹਿਬ ਕਰੰਪਟਨ ਦੀ ਮੋਟਰ ਫਿੱਟ ਕਰ ਰਹੇ ਨੇ। ਕਰੰਪਟਨ ਦੀ ਮੋਟਰ ਜਿਹੜੀ ਪੈਂਤੀ ਚਾਲੀ ਫੁੱਟ 'ਤੇ ਪਾਣੀ ਪ੍ਰੈਸ਼ਰ ਨਾਲ ਮਾਰਦੀ ਹੈ ਪੂਰੇ। ਹੋਰ ਵੀ ਕਈ ਕੰਪਨੀਆਂ ਦੀਆਂ ਮੋਟਰਾਂ ਵਧੀਆ ਹੁੰਦੀਆਂ, ਪਰ ਕਰੰਪਟਨ ਦੀ ਮੋਟਰ ਨੂੰ ਇਹ ਪਹਿਲ ਦਿੰਦੇ ਨੇ। ਠੀਕ ਹੈ ਜੀ, ਹੋ ਗਈ ਨੇ ਕਮੈਂਟਰੀ ਨਾਲ। ਛੋਟੇ ਛੋਟੇ ਪੀਸ ਮਿਣ ਕੇ ਫਿਰ ਕੱਟੇ ਜਾਂਦੇ ਨੇ। ਲੋਸ਼ਨ ਲਾ ਕੇ ਹੂੰ ਹੂੰ
ਤਾਰ ਇਹ ਦੇਖਿਓ ਜੀ ਕੋਈ ਹੈ ਨਾ।
ਆਹ ਤਾਰ ਹੈਗੀ ਇੱਥੇ?
ਇਹ ਤਾਰ।
ਹਾਂ, ਤਾਰ ਉਹ ਦੂਜੀ ਮੋਟਰ ਦੀ ਖੋਲ੍ਹਣੀ। ਇਹ ਲਓ ਜੀ, ਇਹ ਫਾਲਤੂ ਦੀ ਕੱਟ ਦਿੱਤੀ ਹੈ, ਹੁਣ ਪੂਰੀ ਸਿੱਧੀ ਜਾਏਗੀ। ਆਹ ਲਓ,
ਦਿਖਾ ਦੀ ਮਾੜੀ ਜਿਹੀ ਮੋਟਰ ਦੀ ਮੋਟਰ।
ਹੂੰ ਹਾਂ, ਮੋਟਰ ਨਾਲ ਦਿਖਦੀ ਪਈ, ਮੋਟਰ ਦਿਖਦੀ, ਸਾਰੇ ਨਿਸ਼ਾਨ ਦਿਖ ਰਹੇ ਨੇ। ਇਹ ਆ ਲਓ ਜੀ, ਇਹ ਕਰਤੀ ਫਿੱਟ। ਪਹਿਲਾਂ ਜੀ ਥੋੜ੍ਹਾ ਜਿਹਾ ਪਾਣੀ ਛੱਡ ਲਓ ਕਿ ਨਹੀਂ, ਹਵਾ ਦੀ ਪਾਣੀ ਭਰ ਦੋ ਥੋੜ੍ਹਾ ਜਿਹਾ ਮੋਟਰ 'ਚ।
ਪਾਣੀ ਹੈਗਾ ਜੀ ਮੋਟਰ ਦੇ ਵਿੱਚ, ਨਵੀਂ ਮੋਟਰ ਹੈ ਨਾ, ਹੁੰਦਾ ਇਹਦੇ ਇਹ 'ਚ ਪਾਣੀ ਹੁੰਦਾ ਜੀ ਪਹਿਲਾਂ ਹੀ।
ਹੂੰ ਹੁੰਦਾ।
ਹਾਂਜੀ,
ਅੱਛਾ, ਨਹੀਂ ਤਾਂ ਪਾ ਦਿੰਦੇ ਗਲਾਸ,
ਜੇ ਮੋਟਰ ਸੁੱਕੀ ਹੋਵੇ ਤਾਂ ਸੁੱਕ ਜਾਂਦੀ ਹੈ ਜੀ।
ਗਲਾਸ ਨਾਲ ਪਾ ਦਿੰਦੇ ਨਹੀਂ।
ਨਾ ਹੁੰਦਾ ਜੀ ਇਹ 'ਚ ਪਾਣੀ ਪਹਿਲਾਂ ਹੀ।
ਅੱਛਾ, ਇਕੁਲੈਂਟ ਪਾਇਆ ਹੁੰਦਾ ਹੋਣਾ ਫਿਰ, ਕੋਈ ਇਕੁਲੈਂਟ ਵਰਗੇ।
ਹਾਂਜੀ ਹਾਂ, ਉਹ
ਲਓ ਜੀ, ਲਓ ਸੋਲੂਸ਼ਨ। ਹਾਂ, ਚਲੋ ਕੋਈ ਨਹੀਂ।
ਜਿੱਦਾਂ ਬਿਜਲੀ ਵਾਲਿਆਂ ਦੇ ਇੱਕ ਵਾਰੀ ਕਰੰਟ ਲੱਗਦਾ ਹੀ ਲੱਗਦਾ, ਲੱਤਾਂ ਦੇ ਕੱਪੜੇ ਭਿੱਜਦੇ ਹੀ ਭਿੱਜਦੇ ਆ ਜੀ।
ਹੈਂ, ਹਾਂ
ਜਿੱਦਾਂ ਬਿਜਲੀ ਵਾਲਿਆਂ ਦਾ ਕੰਮ ਕਰਦੇ ਤਾਂ ਕਰੰਟ ਲੱਗ ਹੀ ਜਾਂਦਾ ਇੱਕ ਦਿਹਾੜੀ 'ਚ ਇੱਕ ਅੱਧੀ ਵਾਰੀ।
ਹਾਂ, ਇੱਕ ਮਾੜਾ ਮੋਟਾ ਲੱਗ ਹੀ ਜਾਂਦਾ ਕਿਤੇ।
ਉਹੀ ਕੰਮ ਸਾਡਾ ਜੀ, ਇੱਕ ਅੱਧੀ ਵਾਰੀ ਦਿਹਾੜੀ 'ਚ ਕੱਪੜੇ ਭਿੱਜਣੇ ਹੁੰਦੇ। ਸਿਆਲ 'ਚ ਜ਼ਿਆਦਾ ਭਿੱਜਦੇ ਆ,
ਹੂੰ
ਜਿੰਨਾ ਅਸੀਂ ਮਰਜ਼ੀ ਬਚਾਈਏ ਜੀ, ਵੀ ਠੰਡ ਹੈ, ਸਿਆਲ ਆ ਜੀ, ਅੱਜ ਭਿੱਜਣਾ ਨਹੀਂ ਹੈਗਾ, ਭਿੱਜਦੇ ਹੀ ਭਿੱਜਦੇ।
ਭਿੱਜ ਹੀ ਜਾਂਦੇ ਨੇ
ਲਓ ਓਕੇ ਡਨ, ਕੰਮ ਓਕੇ ਕਰ ਦਿਓ ਜੀ ਬਸ ਹੁਣ।
ਘਰੋਂ ਫਿਰ ਜਨਾਨੀਆਂ ਵੀ ਤੰਗ ਹੋਈ ਜਾਂਦੀਆਂ। ਓਕੇ ਜੀ, thank.
Motor the ਫਿਟਿੰਗ ਬਈ ਆਪਾਂ ਨੇ ਕਰਤੀ ਅਤੇ ਸਾਰੇ ਪੁਆਇੰਟ ਜੋੜਤੇ, ਨਾਲ ਟੈਂਕ ਦਾ ਵੀ ਜੋੜਤੇ ਆ ਅਤੇ ਆਪਾਂ ਫਰੈਸ਼ ਪਾਣੀ ਦੀ ਲਾਈਨ ਵੀ ਜੋੜਤੀ। ਆਹ ਆਪਣੀ ਫਰੈਸ਼ ਪਾਣੀ ਜਿਹੜਾ ਬਾਹਰੋਂ ਆਉਂਦਾ ਪਾਣੀ, ਉਹਦੀ ਲਾਈਨ ਆ ਇਹ, ਇਹਨੂੰ ਬਾਲ ਪਾ ਤੇ ਆ। ਅਤੇ ਬਾਈ ਇੱਧਰ ਆ ਟੈਂਕ ਵਾਲਾ ਹੋ ਗਿਆ ਜੀ, ਟੈਂਕ ਦਾ ਪਾਣੀ ਚੱਕਣਾ। ਤਾਰ ਜੋੜਦੀ ਜੀ,
ਮੇਰੇ ਕੋਲ ਹੈ ਜੀ
ਬਦਲੇ ਤੇ ਆ ਫਿਰ ਇਹ। ਅੱਛਾ, ਡਾਇਰੈਕਟ ਜੋੜਤੀ ਤਾਰ।
ਕੋਈ ਟੈਂਕ ਜੁੜੀ ਹੋਈ ਇੱਥੇ ਬਾਅਦ ਜੁਗਾੜ ਬਣਾਉਂਗਾ ਮੈਂ, ਲੰਬੀ ਤਾਰ ਕਰਦੇ
ਠੀਕ ਹੈ, ਠੀਕ ਹੈ।
ਟੈਂਕ 'ਚ ਗੋਲਾ ਲਾਤਾ ਜੀ ਲਾਲ ਰੰਗ ਦਾ।
ਇਹ ਨਿਊਟਰਲ ਹੈਗੀ ਆ।
ਲਾਲ ਰੰਗ ਦਾ ਗੋਲਾ ਲਾ ਦੇ।
ਲਾਲ ਰੰਗ ਦਾ ਠੀਕ ਰਹਿੰਦਾ ਜੀ, ਕਾਲੇ ਰੰਗ ਦਾ ਪਤਾ ਨਹੀਂ ਲੱਗਦਾ, ਲਾਲ ਲਾਲ ਰੰਗ ਦਾ ਠੀਕ ਰਹਿੰਦਾ।
ਦਸ ਫੁੱਟ ਕਰੋ ਬਸ।
ਠੀਕ ਹੈ ਜੀ।
ਘੰਟਾ ਹੋ ਗਿਆ।
ਆਵਾਜ਼ ਹੋਰ ਤਰ੍ਹਾਂ ਦੀ ਮੋਟਰ ਹੈ ਨਾ, ਕੈੜ ਕੈੜ ਜੀ ਕਰਦੀ ਹੈ।
ਹਾਂ, ਵਧੀਆ।
ਚੱਲ ਕੇ ਠੀਕ ਹੋ ਜੂਗਾ।
ਚੱਲ ਕੇ ਉਹ ਪਾਣੀ ਵਿੱਚ ਜਾਏਗਾ, ਫਿਰ ਪਤਾ ਲੱਗੇਗਾ ਨਾ, ਪਾਣੀ ਵਿੱਚ ਖਾਲੀ ਜਾਵੇ ਨਾ।
ਠੀਕ ਹੈ ਜੀ।
ਟੂਟੀਆਂ ਦਾ ਬਾਈ ਆਪਾਂ ਨੇ ਪਾਣੀ ਚੈੱਕ ਕਰ ਲਈਏ। ਟੈਂਕੀ ਮੋਟਰ ਲਾ ਕੇ ਤੇ ਟੈਂਕੀ ਭਰ ਰਹੀ ਹੈ। ਤੇ ਬਾਈ ਆਹ ਗਰਾਊਂਡ ਫਲੋਰ ਦੇ ਵਿੱਚ ਪੂਰਾ ਪ੍ਰੈਸ਼ਰ ਇਸ ਟਾਈਮ। ਆਹ ਹੋ ਗਿਆ ਆਪਣਾ ਫਰੈਸ਼ ਪਾਣੀ ਆ ਰਿਹਾ ਇਹਦੇ ਵਿੱਚ। ਤੇ ਬਾਈ ਆਹ ਟੈਂਕੀ ਦਾ ਹੋ ਗਿਆ, ਆਹ ਵੀ ਟੈਂਕੀ ਦਾ ਪੁਆਇੰਟ ਹੈ। ਤੇ ਆਹ ਆ ਗਿਆ ਆਪਣਾ ਗੀਜ਼ਰ ਦਾ। ਤੇ ਬਾਥਰੂਮ ਦੇ ਵਿੱਚ ਵੀ ਆਪਾਂ ਬਾਈ ਚੈੱਕ ਕਰ ਲੈਂਦੇ ਹਾਂ ਕਿੰਨਾ ਕੁ ਪ੍ਰੈਸ਼ਰ ਹੈ ਟੂਟੀਆਂ ਦਾ। ਆਹ ਹੈ ਬਾਈ ਗਰਾਊਂਡ ਫਲੋਰ ਦਾ ਬਾਥਰੂਮ ਦਾ। ਆਹ ਫਰੈਸ਼ ਪਾਣੀ ਆ ਰਿਹਾ ਤੇ ਆਹ ਗੀਜ਼ਰ ਦਾ ਆਊਗਾ। ਤੇ ਕਨੈਕਸ਼ਨ ਆਪਾਂ ਨੇ ਜੋੜਤੇ ਤੇ ਤੇ ਬਈ ਆਹ ਸ਼ੀਟ ਦਾ ਹੋ ਗਿਆ। ਜੈਟ ਆਹ ਹੋ ਗਿਆ ਬਾਈ ਵਾਸ਼ ਬੇਸਿਨ। ਬਈ ਸਾਰੀਆਂ ਫਲੋਰਾਂ ਦਾ ਆਪਾਂ ਨੇ ਪਾਣੀ ਚੈੱਕ ਕਰ ਲਿਆ ਤੇ ਕਚਰਾ ਕੁਚਰਾ ਬਾਈ ਨਿਕਲਿਆ ਇੱਕ ਦੋ ਪਾਸੇ ਤੇ। ਇੱਧਰ ਖੈਰ ਬੱਲਮ ਹੈ ਨਹੀਂ, ਟੂਟੀ ਇੱਧਰ ਕੰਪਲੀਟ ਆਪਣਾ ਥੱਲੇ ਸਾਰਾ ਕੰਮ। ਜਾਲੀਆਂ ਦਾ ਕਚਰਾ ਕੁਚਰਾ ਕੱਢੂਗੇ ਤੇ ਸਾਫ਼ ਸੂਫ ਕਰਕੇ ਜਾਲੀਆਂ ਫਿਰ ਦੁਬਾਰਾ ਕਸੂੰਗੀਆਂ। ਆਹ ਹੈ ਬਾਈ ਜਾਲੀਆਂ ਟੂਟੀਆਂ ਦੇ ਮੂਹਰੇ ਲੱਗੀਆਂ ਹੋਈਆਂ, ਉਹ ਸਾਫ਼ ਕਰਕੇ ਕੱਸ ਦੂੰਗੇ। ਤੇ ਖੈਰ ਬਾਈ ਆਪਣਾ ਤਕਰੀਬਨ ਕੰਮ ਅੱਜ ਸਮਾਪਤ ਹੋ ਗਿਆ। ਸਾਢੇ ਤਿੰਨ ਮੰਜ਼ਲੀ ਕੋਠੀ ਆ ਇਹ ਤੇ ਅੱਧੀ ਮੰਜ਼ਿਲ ਉੱਪਰ ਬਣੀ ਹੋਈ ਆ, ਉਹਦਾ ਵੀ ਅੱਜ ਬਾਥਰੂਮ ਕੰਪਲੀਟ ਕਰਤੇ ਆ। ਤੇ ਬਾਈ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੰਸਟਾਗ੍ਰਾਮ 'ਤੇ ਵੀ ਹੈਗਾ ਆਪਣਾ ਚੈਨਲ, ਉਹਦੇ 'ਚ ਆਪਣਾ ਮਨੀ ਸਿਆਣ ਮਨੀ ਸਿਆਣ ਬਾਈ ਦਾ ਆਪਣਾ ਖਾਤਾ ਨੰਬਰ ਹੈ, ਉਹਨੂੰ ਫੋਲੋ ਕਰ ਲਿਓ। ਤੇ ਬਾਈ ਮਿਲਦੇ ਆ ਫਿਰ ਸਵੇਰੇ ਨਵੇਂ ਬਲੌਗ ਦੇ ਨਾਲ, ਸਵੇਰੇ ਅੱਠ ਵਜੇ ਮਿਲੂਗੇ। ਤੇ ਜਦ ਤੱਕ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਾਈ ਧੰਨਵਾਦ, ਮਿਲਦੇ ਆ ਫਿਰ ਸਵੇਰੇ।